ਅੱਛਾ ਇਹਨੂੰ ਪੁਲਿਸ ਨੇ ਕਿਉਂ ਚੱਕਿਆ ਸੀ ਜਦੋਂ ਡਾਂਗ ਫੜੀ ਉਹਦੋਂ ਕਿਉਂ ਚੱਕਿਆ ਪੁਲਿਸ ਨੇ ਇਹ ਤਾਂ ਗੁਰਨਾਣਕ ਦੇਵ ਜੀ ਨੂੰ ਚੱਕਿਆ ਸੀ ਉਹਦੋਂ ਕਿੱਥੇ ਸੀ ਇਹ ਗੁਰਨਾਣਕ ਦੇਵ ਨੂੰ ਰਲ ਗਿਆ ਫਿੱਟੇ ਲਾਂ ਤੋ ਤੇਰੇ ਯਾਰ ਉਹ ਦੇਖ ਉਹ ਜਾਂਦੇ ਦਿਖਾ ਉਧਰ ਦਿਖਾ ਦੇਖੋ ਔਰ ਦੇਖੋ ਭਜਾਏ ਸਾਰੇ ਭਜਾ ਦੇ ਆ ਔਰ ਤੁਸੀਂ ਭਜਾਏ ਔਰ ਕਿਹਨੇ ਭਜਾ ਦੇ ਮੈਂ ਭਜਾ ਦੇ ਔਰ ਜਿਹੜੇ ਮੈਂ ਕਰੋੜਾ ਹੀ ਕੇਸ ਤਾਂ ਬਹੁਤ ਪਾਇਆ ਲੈ ਤੇ ਪਾਇਆ ਗਵਰਨਮੈਂਟ ਵਾਲੇ ਕਾਨੂੰਨ ਬੇਦਖੂਗਾ ਬਾਈ ਜੀ ਤੁਸੀਂ ਪੱਗ ਬੰਨੀ ਆ ਪਲੀਜ਼ ਇਹ ਨਾ ਕਰੋ ਅੱਛਾ ਕੀ ਗਿਆਨ ਮੈਨੂੰ ਗਿਆਨ ਤਾਂ ਦੇ ਦਿਓ ਮੈਨੂੰ ਦੇ ਦਿਓ ਤੁਸੀਂ ਗਿਆਨ ਅੰਦਰ ਲਾਈਵ ਅੰਦਰ ਚੱਲ ਜਾ ਭੈਣ ਮੇਰੀ ਇੱਕ ਮਿੰਟ ਅੰਦਰ ਤੁਸੀਂ ਅੰਦਰ ਬਹਿ ਕੇ ਕਿਤਾਬਾਂ ਵੰਡ ਰਹੇ ਹੋ ਨਹੀਂ ਨਹੀਂ ਕਿਤਾਬਾਂ ਚੜਕਦੇ ਦੇ ਰਹੇ ਲੋਕਾਂ ਨੂੰ ਪੰਜਾਬ ਨੂੰ ਤੁਸੀਂ ਲੋਕ ਅੱਗ ਲਾਉਣਾ ਚਾਹੁੰਦੇ ਹੋ ਚਾਹੇ ਬਾਈ ਜੀ ਤੁਸੀਂ ਹੋ ਮੈਂ ਤੇਰੀ ਭੈਣ ਐ ਤੂੰ ਮੇਰੀ ਭੈਣ ਛੋਟੀ ਇੱਕ ਮਿੰਟ ਇੱਕ ਮਿੰਟ ਪੰਜਾਬੀ ਨਾਲ ਗੱਲ ਕਰੋ ਸਾਰੇ ਹਾਂ ਬਾਣੀ ਫਿਰ ਤੁਸੀਂ ਐਡਾਂ ਜੁੱਠੇ ਹੱਥਾਂ ਨਾਲ ਐਡਾਂ ਲੋਕਾਂ ਨੂੰ ਬਾਣੀ ਵਰਤਾਉਂਗੇ ਐਡਾਂ ਬਾਣੀ ਆ ਛਾਪ ਕੇ ਇਹ ਕਿਸੇ ਜਾਂਦੇ ਨੂੰ ਫਸਰਦੇ ਤੁਸੀਂ ਬੇਅਦਬੀ ਕਰ ਰਹੇ ਹੋ ਮਤਲਬ ਇਹ ਬਾਣੀ ਭਗਤ ਕਬੀਰ ਜੀ ਸਤਕਾਰਯੋਗ ਨੇ ਭਗਤ ਕਬੀਰ ਸਾਹਿਬ ਬਹੁਤ ਵੱਡੇ ਬਹੁਤ ਪੁੱਤਰ ਰੂਪ ਹੋਏ ਨੇ ਪ੍ਰਮਾਤਮਾ ਦਾ ਰੂਪ ਹੋਏ ਨੇ ਜੇ ਤੁਸੀਂ ਇਹਦਾ ਪ੍ਰਚਾਰ ਕਰ ਰਹੇ ਹੋ ਤਾਂ ਭਾਈ ਸੰਗਤ ਨੂੰ ਦੱਸੋ ਵੀ ਇਹ ਕੌਣ ਆ ਬਾਬਾ ਇਹਦੀ ਕੁਰਬਾਨੀ ਕੀ ਆ ਇਹਨੇ ਕੌਮ ਲਈ ਜਾਂ ਪੰਜਾਬ ਲਈ ਜਾਂ ਦੇਸ਼ ਲਈ ਕੀ ਕੀਤਾ ਇਹ ਕਿ ਆ ਬੱਚੇ ਇਹ ਵਿਚਾਰੇ ਕਿਵੇਂ ਕੀ ਤੁਸੀਂ ਇਹਨਾਂ ਨੂੰ ਇਹਨੂੰ ਪਰਮਾ ਕੇ ਆ ਤੀ ਕਿੰਨੀ ਉਮਰ ਹੈ ਕੁੜੀਆ ਦੀ ਆ ਵਿਚਾਰੀ ਜਵਾਕੜੀ ਉਹ 3 ਉਹ ਬੱਚੀਆਂ ਇਸ ਬੰਦੇ ਨੂੰ ਪ੍ਰਮੋਟ ਸਰਦਾਰ ਸਾਹਿਬ ਏਡੀ ਦਾੜੀ ਰੱਖੀ ਆ ਕਿਉਂ ਪ੍ਰਮੋਟ ਕੀਤਾ ਜਾ ਰਿਹਾ ਇਹਨੂੰ ਜਿਹੜੇ ਬੰਦੇ ਤੇ ਏਡੀਆਂ ਸੰਗੀਨ ਧਰਮ ਦੇ ਤਹਿਤ ਬੱਚੇ ਆ ਇਹ ਸਚਾਈ ਦੇ ਕਰ ਰਹੇ ਆ ਇਹ ਨਹੀਂ ਕਿ ਸਚਾਈ ਦਾਗੇ ਨੇ ਕਿੰਨੀ ਫਰੀ ਪੁਲਸ ਫੜ ਕੇ ਲੈ ਜੀ ਜਦੋਂ ਮੈਨੂੰ ਪਰਮਿਸ਼ਨ ਦਿਖਾਓ ਬਾਈ ਆ ਬੱਚਿਆਂ ਨੂੰ ਤੁਸੀਂ ਬਾਦ ਮਜ਼ਦੂਰੀ ਕਰਵਾ ਰਹੇ ਆ ਪੰਜ ਨੰਬਰ ਚੂੰਗੀ ਦੇ ਕਾ ਬਾਬਾ ਰਾਮਪਾਲ ਮਹਾਰਾਜ ਇਹਦੇ ਆਲੇ ਆਹ ਬੰਦ ਰਿਹਾ ਸੜਕ ਤੇ ਇਹਨਾਂ ਨੇ ਸਟਾਲ ਲਾਇਆ ਹੋਇਆ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਰੋਕਿਆ ਵੰਡ ਰਿਹਾ ਕੌਣ ਆ ਇਹ ਬਾਬਾ ਕੌਣ ਆ ਇਹ ਬਾਬਾ ਕਬੀਰ ਪਾਲ ਜੀ ਨਹੀਂ ਆਹਾ ਇਹ ਸੰਤ ਰਾਮ ਪਾਲ ਜੀ ਕੌਣ ਇਹ ਕਬੀਰ ਪਾਲ ਜੀ ਹੈ ਕੌਣ ਮੈਂ ਉਹੀ ਪੁੱਛਦਾ ਹਾਂਜੀ ਨਾਮ ਦੱਸਦਾ ਜੀ ਸੰਤ ਰਾਮ ਪਾਲ ਜੀ ਹੈ ਬਾਕੀ ਕਿਤਾਬ ਪੜੋਗੇ ਸਾਰਾ ਇਹ ਫਰੀਜ ਦੇਨੇ ਹੋ ਜੀ ਚਾਹਾ ਬਾ ਆ ਵੀਰ ਪਾਲ ਜੀ ਤੇ ਵੀਰ ਪਾਲ ਜੀ ਕੀ ਆ ਜੀ ਇਹ ਚ ਖਾਸੀਅਤ ਖਾਸੀਅਤ ਇਹਦੇ ਵਿੱਚ ਇਹ ਆ ਜੀ ਜਿਹੜੇ ਆਪਣੇ ਗ੍ਰੰਥ ਹੈ ਹਾਂ ਉਸ ਉੱਤ ਕਰਕੇ ਲਿਖਿਆ ਹੋਇਆ ਕਿ ਜਿਹੜੀ ਸੰਤ ਭਾਸ਼ਾ ਉਹ ਸਾਨੂੰ ਕਹਿੰਦੇ ਨੇ ਲੈਂਗੁਏਜ ਸਮਝ ਨਹੀਂ ਆਉਂਦੀ ਅੱਛਾ ਉਹਦੀ ਚੀਜ਼ ਨੂੰ ਲੈ ਕੇ ਆਸੀ ਇਹੇ ਧਰਮ ਕਿਤਾਬ ਸੰਤਰਾਮਪਾਲ ਜੀ ਦੀ ਇਹ ਬਾਬੇ ਦੀ ਕੀ ਕੁਰਬਾਨੀ ਆ ਕੋਈ ਕੁਰਬਾਨੀ ਐ ਬਾਬੇ ਦੀ ਕੀ ਕੀਤਾ ਇਹਨੇ ਕੌਮ ਲਈ ਜਾਂ ਪੰਥ ਲਈ ਜਾਂ ਆਪਦੇ Hindu ਧਰਮ ਲਈ ਜਾਂ ਕੌਣ ਨੇ ਇਹ ਕੀ ਕੀਤਾ ਇਹਨਾਂ ਨੇ ਇਹ ਸਾਰੇ ਧਰਮਾਂ ਲਈ ਆ ਜੀ ਇੱਕ ਧਰਮ ਲਈ ਨਹੀਂ ਹੈਗਾ ਉਹ ਕੀ ਕੀਤਾ ਮੋਖੀ ਪੁੱਛਦੇ ਨਾ ਕੀਤਾ ਬਾਜੀ ਨਸ਼ਾ ਮੁਕਤ ਕਿੱਥੇ ਹੋਇਆ ਨਸ਼ਾ ਮੁਕਤ ਪੰਜਾਬ ਚ ਕਿੱਥੇ ਨਸ਼ਾ ਮੁਕਤ ਹੋਇਆ ਇਹ ਨਿਯਮ ਹਰ ਤਾਂ ਚਿੱਟੇ ਨਾਲ ਹੋ ਰਹੀਆਂ ਕਿੰਨੇ ਬੰਦੇ ਚਿੱਟੇ ਛੜਾਏ ਆਸਤਰਾ ਆ ਫੋਨ ਦੇ ਵੀ ਦੂਜਾ ਆਪਦਾ ਗੂਗਲ ਕਰੋ ਮੈਨੂੰ ਦਿਖਾਓ ਕਿੰਨੇ ਕਿਹੜੇ ਬੰਦਿਆਂ ਨੇ ਨਸ਼ਾ ਛੜਾਇਆ ਵਾ ਜਿਹੜੇ ਸਿੱਧਾ ਨਸ਼ਾ ਕਰਾ ਲੋਕਾਂ ਨੂੰ ਗਮਰਾਹ ਕਰ ਰਹੇ ਹੋ ਬੌਜੀ ਕਿੱਥੋਂ ਦੇ ਤੁਸੀਂ ਗਮਰਾਹ ਨਹੀਂ ਕਰ ਰਿਹਾ ਮੈਂ ਜਗਰਾਉਂਦਾ ਹੀ ਆਂ ਆਪ ਨਸ਼ਾ ਕਰ ਰਿਹਾ ਸੀ ਮੈਂ ਆਪ ਛੱਡਿਆ ਵਾ ਛੱਡਿਆ ਕੀ ਕਰਦੇ ਸੀ ਨਸ਼ਾ ਕਰਦਾ ਸੀ ਕੀ ਕਰਦੇ ਨਸ਼ਾ ਦਾਰੂ ਪੀਂਦਾ ਸੀ ਦਾਰੂ ਛੱਡਤੀ ਦਾਰੂ ਛੱਡਤੀ ਕੋਲੇ 10 ਸਾਲ ਹੋ ਗਏ ਆ ਸਾਡਾ ਬੰਦਾ ਰੋਜ਼ ਪੀਂਦਾ ਨੂੰ 20 ਸਾਲ ਹੋ ਗਏ ਜੀ ਸਾਲ ਹੋ ਗਏ ਇਹਦੀ ਦਾਰੂ ਛਡਾ ਦੇ ਤ ਆ ਕੌਣ ਹੈ ਤੈਨੂੰ ਪਤਾ ਪੁੱਤ ਆ ਦਿਖਾ ਬੱਚਾ ਜਵਾਕ ਨੂੰ ਲਿਆ ਕੇ ਨਿੱਕੇ ਨਿੱਕੇ ਜਵਾਕਾਂ ਨੂੰ ਤੁਸੀਂ ਗਮਰਾਹ ਕਰਕੇ ਲਾਇਆ ਇਹਨਾਂ ਨੂੰ ਪੇਡ ਪੈਸੇ ਦਿੰਨੇ ਆ ਕਿਸ ਗੱਲ ਦੀ ਗਮਰਾਹ ਹੋ ਗਿਆ ਇਹ ਦੱਸੋ ਵੀ ਇਹ ਕੌਣ ਆ ਬੰਦਾ ਮੈਨੂੰ ਦੱਸੋ ਇਹਦੀ ਕੁਰਬਾਨੀ ਕੁਰਬਾਨੀ ਦੱਸੋ ਇਹਦੀ ਕੀ ਆਇਆ ਕੁਰਬਾਨੀ ਇਹ ਹੈ ਆ ਕਿ दहेज ਮੁਕਤ ਸ਼ਾਦੀ ਕਿੱਥੇ ਹੋਇਆ दहेज ਮੁਕਤ ਕਿੱਦਾਂ ਹੋਇਆ ਮੈਨੂੰ ਦੱਸ ਕਿੱਥੇ ਹੋਇਆ ਪੰਜਾਬ ਕਿ ਇੱਕ ਵੀ ਸਾਨੂੰ ਇੱਕ ਦੱਸ ਦਿਓ ਵੀ ਆ ਹੋਇਆ ਵਾ ਇੱਕ ਇੱਕ ਬੰਦਾ ਆ ਸਾਡੇ ਬੰਦੇ ਦੀ ਦਾਰੂ ਸ਼ਰਾਬ ਉਹਰੇ ਆ ਜਾ ਵੀ 20 ਸਾਲ ਤੋਂ ਕਿੱਦਾਂ ਦਿੱਲੀ ਦਾ ਇਹਨੂੰ ਕਹੇ ਦਾਰੂ ਸ਼ਰਾਬ ਦੇ ਜੋ ਤੁਸੀਂ ਨਾਮ ਕਹੋਗੇ ਮੈਂ ਇਹ ਬਾਬੇ ਦੇ ਪੈਰੀਂ ਹੱਥ ਲਾਉਂ ਜਾ ਕੇ ਉਹ ਦੱਸਾਂਗਾ ਹਾਂ ਮੈਨੂੰ ਦੱਸੋ ਤੁਸੀਂ ਵੀ ਕਿਹੜੇ ਇਹਦੇ ਜਦੋਂ ਫੜਿਆ ਕਿਉਂ ਫੜਿਆ ਗਿਆ ਕੀ ਕੇਸ ਹੈ ਤੇ ਨਹੀਂ ਮੈਂ ਤੁਹਾਨੂੰ ਦੱਸੂਗਾ ਨਹੀਂ ਉਹ ਗੱਡੀ ਇਸੇ ਚੀਜ਼ ਨੂੰ ਫੜਿਆ ਗਿਆ ਜਦੋਂ ਇਹਨਾਂ ਨੇ ਐਸੇ ਦਾ ਬੇੜਾ ਖੋਲ ਖੋਲ ਕੇ ਹਾਂ ਨਹੀਂ ਅਸੀਂ ਕਹੇ ਜਿਮ ਮੁਫਤ ਹਾਂ ਸਾਥੀ ਕਰਨੀ ਹੈ ਹਾਂ ਨਸ਼ਾ ਮੁਫਤ ਭਾਰਤ ਇਹ ਤਾਂ ਸਰਕਾਰ ਕਹਿੰਦੀ ਹੈ ਵੀ ਕਰੋ ਨਾਰਾ ਕਿੱਥੇ ਕਰਦੇ ਦਜਾ ਮੁਕਤ ਦਾ ਫੜਦੀ ਨਹੀਂ ਦਿਖਾਈ ਜਾਲਾ ਸਰਕਾਰ ਆਪ ਖੇਤੇ ਖੋਲਦੀ ਸਰਬ ਕਿੰਨੇ ਪਰਚੇ ਕਰਾਈ ਤੁਸੀਂ ਦੇਹ ਜਾਲਿਆ ਤੇ ਗਲਤ ਬੇਹਜ ਵਾਲਿਆਂ ਨੇ ਕਿੰਨੇ ਪਰਚੇ ਕਰਾਏ ਬਾਬਾ ਕੌਣ ਆ ਇਹਨੇ ਕੀ ਕੀਤਾ ਮੈਨੂੰ ਇਹਦਾ ਇਹਦੇ ਤੇਰਾਮਪਾਲ ਜੀ ਕੀ ਕੀਤਾ ਇਹਨਾਂ ਨੇ ਕਿਹਨ ਨੂੰ ਤਾਂ ਜੀ ਹੁਣ ਕੋਈ ਵੀ ਆ ਕੇ ਕਹਿ ਦੂਗਾ ਮੈਂ ਕੋਈ ਗਲਤ ਕੰਮ ਕੀਤਾ ਮੈਂ ਇੱਥੇ ਪੱਚਾ ਟਾ ਸਿੱਥੋਂ ਤੇ ਰੋਕ ਦੇਣਗੇ ਹੂੰ ਜੇ ਤੁਸੀਂ ਨਹੀਂ ਕੀਤਾ ਕਰਨ ਤੇ ਕਰਨ ਵਿੱਚ ਬਹੁਤ ਫਰਕ ਨਹੀਂ ਕੀਤਾ ਗਲਤ ਕੰਮ ਤੁਹਾਡੇ ਤੇ ਪਰਚਾ ਹੋ ਜੂ ਤਾਂ ਹੋਣ ਨੂੰ ਕਰਨ ਨੂੰ ਕੀ ਨਹੀਂ ਹੁੰਦਾ ਮੇਰੇ ਤੇ ਕਰਾਓ ਮੇਰੇ ਤੇ ਕਰਾਓ ਕਰਨ ਨੂੰ ਭਾਜੀ ਸਾਰਾ ਕੁਝ ਹੋ ਜਾਂਦਾ ਨਹੀਂ ਇਹ ਜਿਵੇਂ ਨਸ਼ਾ ਛੱਡਦਾ ਆ ਸਾਡੇ ਬੰਦੇ ਦੀ ਛਡਾਓ ਇੱਥੇ ਆ ਮੁੰਡਾ ਖੜਾ 20 ਸਾਲਾਂ ਤੋਂ ਪੀ ਰਿਹਾ meri gall thon jado parmatma da gyan andar samao ga na automatic hi chhad jao acha ki oh chhadan di koi vidhi kujh hor hai chalo dasso apne mukh chon nahi bhai ji tusi pag bani aa please eh na karo acha ki gyan mainu gyan ta de do mainu de do tusi gyan na ki likhe hoya ki likhe hoyi batao ki galat lagge hoya hai nahi main acha aa jada ne likhya purn parmatma kaun te kime aa kaun tusi dasso mainu purn parmatma da upar baithe jide jinna nu pauna wale di bijli lagi bijli fir purn parmatma akal purakh nu te aao eh bande nu kyon eh da garwani kehndi ekko simre nanaka jo jal chal reha sa hai ਇਹੀ ਕਹ ਰਿਹਾ ਜੀ ਦਿਖਾਓ ਕਿਥੇ ਕਰ ਮਹੀ ਮੈਨੂੰ ਪੜਾ ਦਿਓ ਮੈਂ ਤਾਂ ਪੁੱਛ ਰਿਹਾ ਤੁਹਾਨੂੰ ਵੀ ਮੈਨੂੰ ਵੀ ਪੜਾ ਦਿਓ ਮੈਨੂੰ ਵੀ ਗਿਆਨ ਆ ਜਾਵੇ ਮਾੜਾ ਜਾਂ ਗਿਆਨ ਸਾਨੂੰ ਵੀ ਮਿਲ ਜਾਵੇ ਇੱਕ ਮਿੰਟ ਮੈਂ ਬੈਂਕ ਕਰਾਂ ਤੁਹਾਨੂੰ ਹਾਂ ਭੈਣੇ ਇੱਕ ਮਿੰਟ ਇੱਕ ਮਿੰਟ ਇੱਕ ਬੈਂਕ ਹਾਂ ਭੈਣੇ ਬੋਲੋ ਅੰਦਰ ਬੈਠ ਕੇ ਜੋ ਮਰੀ ਸੰਸਾਨ ਕਿਉਂ ਆਵਾਜ਼ ਨਹੀਂ ਹੋ ਰਹੀ ਆ ਕੋਈ ਨਾ ਤੁਸੀਂ ਪੁੱਛ ਲੈ ਇਹਨਾਂ ਨੂੰ ਜਵਾਬ ਅੰਦਰ ਲਾਈਵ ਅੰਦਰ ਚੱਲ ਰਿਹਾ ਭੈਣ ਮੇਰੀ ਇੱਕ ਮਿੰਟ ਅੰਦਰ ਤੁਸੀਂ ਅੰਦਰ ਬੈਠ ਕੇ ਕਿਤਾਬਾਂ ਵੰਡ ਰਹੇ ਹੋ ਨਹੀਂ ਨਹੀਂ ਕਿਤਾਬਾਂ ਚੜ ਕੇ ਦੇ ਰਹੇ ਲੋਕਾਂ ਨੂੰ ਲੋਕਾਂ ਨੂੰ ਹਾਂ ਆ ਦੱਸ ਦਿੰਦੇ ਹਾਂ ਲੋਕਾਂ ਨੂੰ ਤੁਸੀਂ ਬੜ ਰਹੇ ਹੋ ਵੀ ਆਪ ਭਾਈ ਲਓ ਇਹ ਗਰੀਬ ਭੋਲੇ ਭਾਲੇ ਲੋਕ ਇਹਨਾਂ ਨੂੰ ਜਿਹਨਾਂ ਨੂੰ ਪਤਾ ਹੀ ਨਹੀਂ ਕੱਖ ਵੀ ਕੌਣ ਸੀ ਇਹ ਮੈਂ ਉਹ ਪੁੱਛ ਰਿਹਾ ਵੀ ਜਦੋਂ ਇਹ ਬਾਬੇ ਨੂੰ ਪੁਲਿਸ ਨੇ ਫੜਿਆ ਭਜਾਇਆ ਅੱਛਾ ਇਹ ਉਹੀ ਬਾਬਾ ਵਾ ਜਿਹੜਾ ਦੁੱਧ ਨਾਲ ਨਾਉਂਦਾ ਉਹਦੀ ਖੀਰ ਵਰਤਾਈ ਜਾਂਦੀ ਹੈ ਇਹ ਝੂਠੀ ਗੱਲ ਆ ਇਹ ਝੂਠੀ ਗੱਲ ਆ ਚਲੋ ਇੱਕ ਮਿੰਟ ਦੀ ਕਿਤੇ ਲਿਖੋਗੇ ਦਿਖਾ ਦਿਓ ਹਾਂ ਜੀ ਤਿੰਨ ਮਹੀਨਾ ਉੱਥੇ ਰਹਿ ਗਏ ਦੋਸਤ ਤੁਹਾਡੇ ਦਿਮਾਗ ਦੇ ਵਿੱਚ ਆਏਗਾ ਤੁਸੀਂ ਮੀਡੀਆ ਤੇ ਦੇਖੋ ਰਹੇ ਭੈਣ ਮੇਰੀ ਇੱਕ ਮਿੰਟ ਰਹੇ ਦਾ ਸਰਸੇ ਵਾਲੇ ਕੋਲ ਵੀ ਸੀ ਅੱਜ ਉਹ ਕਿੱਥੇ ਆ ਕਿੰਨੇ ਉਤੇ ਕੇਸ ਆ ਧੀਆਂ ਦੇ ਰੇਪ ਬਲਾਕ ਕਰਕੇ ਕੁਛ ਨਹੀਂ ਕੀਤਾ ਜੋ ਕਿੱਥੇ ਬੈਠਾ ਸਾਨੂੰ ਦੱਸੋ ਨਾ ਵੀ ਇਹਦੇ ਗਿਆਨ ਕੀ ਕੀਤਾ ਨੇ ਸਾਨੂੰ ਦੱਸੋ ਇਹਨੇ ਤੁਸੀਂ ਦੇ ਰਹੇ ਸਿੱਖ ਧਰਮ ਦੇ ਵਿੱਚ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਮੋਟ ਕੀਤਾ ਜਾਂਦਾ ਕਿਉਂ ਕੀਤਾ ਜਾਂਦਾ ਉਹਦੀ ਬਾਣੀ ਦਾ ਸ਼ਬਦ ਪੜ੍ਹਿਆ ਜਾਂਦਾ ਨਾ ਕੋਈ ਜਿਹੜਾ ਉਹਦੀ ਵਿਆਖਿਆ ਕਰ ਦੂ ਪਤਾ ਲੱਗਦਾ ਕਿ ਇਹ ਬਾਬੇ ਨੇ ਕੀਤਾ ਜਿਹਦੇ ਲਈ ਤੁਸੀਂ ਪ੍ਰਚਾਰ ਕਰ ਰਹੇ ਹੋ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਤੁਸੀਂ ਪੰਜਾਬ ਨੂੰ ਤੁਸੀਂ ਲੋਕ ਅੱਗ ਲਾਉਣਾ ਚਾਹੁੰਦੇ ਹੋ ਚਾਹੇ ਭਾਈ ਜੀ ਤੁਸੀਂ ਹੋ ਮੈਂ ਤੇਰੀ ਭੈਣ ਐ ਤੂੰ ਮੇਰੀ ਭੈਣ ਐ ਛੋਟੀ ਇੱਕ ਮਿੰਟ ਇੱਕ ਮਿੰਟ ਪੰਜਾਬ ਦਾ ਮੇਰਾ ਘਰ ਕਿਉਂ ਆ ਮੈਂ ਉਹ ਜਗਰਾਉਂ ਦੀ ਗੱਲ ਹਾਂਜੀ ਪੰਜਾਬ ਇੱਕ ਮਿੰਟ ਤੁਸੀਂ ਕਹਿ ਰਹੇ ਹੋ ਨਾ ਗੁਰੂ ਗ੍ਰੈਂਡ ਸਾਈਡ ਦੀ ਠੀਕ ਐ ਨਾ ਗੁਰੂ ਗ੍ਰੈਂਡ ਸਾਈਡ ਜੀ ਦੇ ਵਿੱਚ ਇਹ ਰਸੋ ਕਬੀਰ ਸਾਹਿਬ ਜੀ ਦਾ ਜ਼ਿਕਰ ਹੈਗਾ ਕਿ ਭਗਤ ਕਬੀਰ ਮਹਤ ਉੱਤੇ ਇਹ ਤੁਹਾਨੂੰ ਮੈਂ ਤਾਂ ਇਹ ਨਹੀਂ ਗੱਲ ਕਰਨਾ ਭਗਤ ਕਬੀਰ ਆਹ ਆਹ ਡੋਣਾ ਆਹ ਤੁਹਾਨੂੰ ਮੇਰੀ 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 ਸਿੱਧੀ ਗੱਲ ਇਥੇ ਬੋਲੀ ਨਾਲੀ ਨੂੰ ਇੱਕ ਮਿੰਟ ਬੋਲੀ ਨਾਲੀ ਹਾਂ ਮੈਂ ਕਿ ਮੈਂ ਪੈਣ ਦੀ ਸੀ ਮੈਂ ਮੈਂ ਤੈਨੂੰ ਮੈਂ ਗੱਲਾਂ ਸ਼ਾਂਤੀ ਨਾਲ ਕਰੋ ਸਾਰੇ ਬਾਹਰ ਹੀ ਨੇ ਕੋਈ ਮਾਰਾ ਕੰਮ ਹਾਂ ਬਾਣੀ ਫਿਰ ਤੁਸੀਂ ਇਦਾਂ ਜੁੱਠੇ ਹੱਥਾਂ ਨਾਲ ਇਦਾਂ ਲੋਕਾਂ ਨੂੰ ਬਾਣੀ ਵਰਤਾਓਗੇ ਇਦਾਂ ਬਾਣੀ ਆ ਛਾਪ ਕੇ ਇਹ ਕਿਸੇ ਜਾਂਦੇ ਨੂੰ ਉੱਥੇ ਸਰਦਨ ਬੇਅਦਬੀ ਕਰ ਰਹੇ ਹੋ ਮਤਲਬ ਇਹ ਬਾਣੀ ਇਹਦੇ ਵਿੱਚ ਤੁਸੀਂ ਕੀ ਬਾਣੀ ਹੈ ਤੁਸੀਂ ਮੈਨੂੰ ਕਿਹਾ ਫਿਰ ਤੁਸੀਂ ਤੁਸੀਂ ਬੇਅਦਬੀ ਕਰ ਰਹੇ ਹੋ ਆ ਆਪ ਦਾ ਤੁਸੀਂ ਕਿਹਾ ਵੀ ਇਹ ਲਿਖਿਆ ਤੇ ਆ ਜਿਨੇ ਗਿਆ ਕਿਸੇ ਨੇ ਹੱਥਾਂ 'ਚ ਮੇਰੇ ਜੂਠੇ ਹੱਥਾਂ ਤੁਹਾਨੂੰ ਕੀ ਪਤਾ ਮੈਂ ਨਾ ਕਿਹਾ ਮੈਂ ਕੀ ਕਹਿੰਦਾ ਕੀ ਨਹੀਂ ਕਹਿੰਦਾ ਮੈਂ ਰੌੜ ਕੇ ਤੁਹਾਨੂੰ ਸਾਥ ਰਹੇ ਆ ਮੇਰਾ ਸਵਾਲ ਇਹ ਆ ਆ ਬੰਦਾ ਕੌਣ ਆ ਇਹ ਬੰਦੇ ਦੀ ਕੀ ਕੁਰਬਾਨੀ ਆ ਮੈਂ ਭਗਤ ਕਬੀਰ ਜੀ ਸਤਕਾਰਯੋਗ ਨੇ ਭਗਤ ਕਬੀਰ ਸਾਹਿਬ ਬਹੁਤ ਵੱਡੇ ਬਹੁਤ ਪੁੱਤਰ ਰੂਪ ਹੋਏ ਨੇ ਪ੍ਰਮਾਤਮਾ ਦਾ ਰੂਪ ਹੋਏ ਨੇ ਜੇ ਤੁਸੀਂ ਇਹਦਾ ਪ੍ਰਚਾਰ ਕਰ ਰਹੇ ਹੋ ਤਾਂ ਭਾਈ ਸੰਗਤ ਨੂੰ ਦੱਸੋ ਵੀ ਇਹ ਕੌਣ ਆ ਬਾਬਾ ਇਹਦੀ ਕੁਰਬਾਨੀ ਕੀ ਆ ਇਹਨੇ ਕੌਮ ਲਈ ਜਾਂ ਪੰਜਾਬ ਲਈ ਜਾਂ ਦੇਸ਼ ਲਈ ਕੀ ਕੀਤਾ ਇੱਕ ਗੱਲ ਮੈਨੂੰ ਦੱਸੋ ਕਿਹੜਾ ਪਰਚਾ ਹੋਇਆ ਡਾਂਡਾ ਬੱਜੀਆਂ ਉੱਥੋਂ ਭੱਜਿਆ ਹੈ ਕਿਉਂ ਭੱਜਿਆ ਹੈ ਬਾਬਾ ਇਹ ਕੁਆਂਟਲ ਦੁੱਧ ਦੀ ਥੀਰ ਬਣਾਉਂਦੇ ਆ ਨਾ ਕੇ ਉਹ ਥੀਰ ਲੋਕਾਂ ਨੂੰ ਵਰਤਾਈ ਜਾਂਦੀ ਆ ਕਿਉਂ ਕਰਦੇ ਹੋ ਇਹ ਬੰਦੇ ਨੇ ਇਹ ਬੰਦਾ ਇਹ ਦੇਸ਼ ਭਗਤ ਕਬੀਰ ਦਾ ਮੈਨੂੰ ਦੱਸੋ ਉਹ ਬਹੁਤ ਪੁੱਤਰ ਰੂਹ ਨੇ ਭਗਤ ਕਬੀਰ ਜੀ ਇਹ ਕੌਣ ਆ ਆ ਬੰਦਾ ਇਹਦੇ ਡਾਂ ਕਿਉਂ ਵਿਰੀ ਮੇਰਾ ਫੋਨ ਦਈਓ ਦੂਜਾ ਐਸਐਚਓ ਨੂੰ ਐਸਐਚਓ ਨੂੰ ਬੁਲਾ ਮੈਨੂੰ ਪ੍ਰੂਫ ਦਿਖਾਓ ਤੁਸੀਂ ਬੰਦ ਰਹੇ ਹੋ ਤੁਹਾਡੇ ਕੋਲ ਪਰਮਿਸ਼ਨ ਕਿਹਦੀ ਆ ਛੜਕਦੇ ਤੁਸੀਂ ਸਟਾਲ ਆਇਆ ਕਿਹਦੀ ਪਰਮਿਸ਼ਨ ਐਸਡੀਐਮ ਸਾਹਿਬ ਮੈਨੂੰ ਦਿਖਾਓ ਪਰਮਿਸ਼ਨ ਕਿੱਥੇ ਆ ਤੁਹਾਡੀ ਬੰਦ ਨਹੀਂ ਕਰ ਦਿੰਦੇ ਮੈਨੂੰ ਪਰਮਿਸ਼ਨ ਦਿਖਾਓ ਤੁਸੀਂ ਛੜਕਦੇ ਸਟਾਲ ਆਇਆ ਜੋ ਮੈਨੂੰ ਪਰਮਿਸ਼ਨ ਐਸ ਡੀ ਐਮ ਦੀ ਪਰਮਿਸ਼ਨ ਤੇ ਐਸ ਐਸ ਦੀ ਅੱਛਾ ਤੁਸੀਂ ਫੋਨ ਦੇ ਮੇਰੇ ਆਪ ਦਾ ਫੋਨ ਦੇ ਈ ਉਮਰ ਹੈ ਕੁੜੀਆਂ ਦੀ ਆ ਵਿਚਾਰੀ ਜਵਾਕਣੀ ਉਹ 3 ਉਹ ਮੱਚੀਆਂ ਉਹ ਵਿਚਾਰੇ ਜਵਾਕ ਨੇ ਕਿੰਨੇ ਕਿ ਕੀ ਉਮਰ ਇਹਨਾਂ ਦੀ ਤੁਸੀਂ ਇਹ ਪਰਮਿਸ਼ਨ ਤੁਹਾਡੇ ਕੋਲ ਹੈ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਬੰਨ ਰਹੇ ਹੋ ਇਧਰ ਆ ਦੱਸੋ ਆ ਕਿੰਨਾ ਅੰਦਰ ਭਰੇ ਆ ਤੁਸੀਂ ਇਹ ਤੁਹਾਡਾ ਸਟੈਂਡ ਚਲਾਇਆ ਹੈ ਬਾਰ ਬਾਰ ਆ ਦਿਖਾਓ ਕਿਵੇਂ ਕਿਦਾਂ ਜਵਾਕਾਂ ਨੂੰ ਤੁਸੀਂ ਨਿੱਕੇ ਨਿੱਕੇ ਨਿਆਣੇ ਆ ਤੁਸੀਂ ਗੱਲ ਦਾ ਤੁਸੀਂ ਜਵਾਬ ਦਿਓ ਵੀ ਤੁਸੀਂ ਕਿਉਂ ਬੰਨ ਰਹੇ ਹੋ ਕੀ ਕੁਰਬਾਨੀ ਐ ਇਸ ਬੰਦੇ ਦੀ ਮੈਨੂੰ ਕੁਰਬਾਨੀ ਦਿਖਾਓ ਇਹ ਬੰਦੇ ਦੀ ਸਰਾਰ ਸਾਹਿਬ ਦੱਸੋ ਕੀ ਕੁਰਬਾਨੀ ਐ ਬੰਦੇ ਦੀ ਜਾਂ ਮੈਨੂੰ ਪਰਮਿਸ਼ਨ ਦਿਖਾਓ ਨਹੀਂ ਬੰਦ ਕਰੋ 2 ਮਿੰਟ ਦੇ ਵਿੱਚ ਵਿੱਚ ਆਹ ਇਹ ਜਿਹੜਾ ਤੁਸੀਂ ਅੱਜ ਚਲਾ ਰੱਖਿਆ ਮੈਂ ਕਾਨੂੰਨੀ ਕਾਰਵਾਈ ਕਰੂੰਗਾ ਤੁਹਾਡੇ ਜਾਂ ਮੈਨੂੰ ਪਰਮਿਸ਼ਨ ਦਿਖਾਓ ਵੀ ਅਸੀਂ ਤਾਂ ਬੰਨ ਰਹੇ ਆ ਪਾਈਏ ਆ ਬਾਬੇ ਦੀ ਆ ਕੁਰਬਾਨੀ ਆ ਹੈ ਕਿਸੇ ਹੁਣ ਸਾਰੇ ਫੋਨ ਲਾ ਕੇ ਕੋਈ ਇੱਕ ਦਿਨ ਦਾ ਦਿਖਾਓ ਮੈਨੂੰ ਇੱਕ ਦਿਨ ਦਾ ਦਿਖਾਓ ਵੀ ਅਸੀਂ ਮੈਂਨ ਕੰਟਰੈਕਟਰ ਨਾ ਸਾਡਾ ਉਹਦੇ ਕੋਲ ਪ੍ਰੋਮੋਸ਼ਨ ਹੈਗੀ ਤਾਂ ਉਹਨੂੰ ਦਿਖਾ ਦਿੰਦੇ ਹਾਂ ਹਾਂ ਇੱਕ ਦਿਨ ਦਾ ਦੱਸੋ ਵੀ ਇਹਦੀ ਇੱਕ ਕਰਵਾਨੀ ਆ ਇਹਨੂੰ ਪ੍ਰੋਮੋਟ ਕਰ ਰਹੇ ਹੋ ਕਿਉਂ ਪ੍ਰੋਮੋਟ ਕਰ ਰਹੇ ਹੋ ਇਸ ਬੰਦੇ ਨੂੰ ਪ੍ਰੋਮੋਟ ਸਰਦਾਰ ਸਾਹਿਬ ਏਡੀ ਦਾੜੀ ਰੱਖੀ ਆ ਕਿਉਂ ਪ੍ਰੋਮੋਟ ਕੀਤਾ ਜਾ ਰਿਹਾ ਇਹਨੂੰ ਜਿਹੜੇ ਬੰਦੇ ਤੇ ਏਡੀਆਂ ਏਡੀਆਂ ਸੰਗੀਨ ਧਰਮ ਦੇ ਤਹਿਤ ਬੱਚਿਆ ਇਹ ਕੀ ਸਚਾਈ ਦੇ ਕਰ ਰਹੇ ਆ ਇਹ ਵੀ ਕੀ ਸਚਾਈ ਦਾਂਗੇ ਕਿੰਨੀ ਫਰੀ ਪੁਲਸ ਫੜ ਕੇ ਲੈ ਜੀ ਤੇਰੇ ਫਿਰ ਬਾਤ ਤੁਹਾਡੇ ਚੈਨਲ ਤੇ ਮਾ ਲੈਣਾ ਤੇ ਤੇਰੇ ਕੰਮ ਹੀ ਮੰਨ ਲ ਗਏ ਤੇਰੇ ਕਹਿੰਦੇ ਕਿਵੇਂ ਮੰਨ ਲ ਗਏ ਸੀ ਮੈਂ ਕਿਉਂ ਪੜਾਂ ਮੈਂ ਮੈਂ ਗੁਟਕਾ ਸਾਹਿਬ ਮੈਂ ਪਾਠ ਕਰਕੇ ਆਇਆ ਹਿੰਦੂ ਵੀਰ ਜਿੰਨੇ ਵੀ ਨੇ ਉਹ ਆਪਦਾ ਪੜਦੇ ਨੇ ਹਿੰਦੂ ਗ੍ਰੰਥ ਮੁਸਲਮਾਨ ਵੀਰ ਕੁਰਾਨ ਪੜ੍ਹਦੇ ਨੇ ਅਸੀਂ ਕਿਉਂ ਪੜੀਏ ਇਹਨੂੰ ਕਾਰਨ ਦੱਸੋ ਮੈਨੂੰ ਜੀ ਤੁਸੀਂ ਇਹਦਾ ਬਹਿਸਵਾਜੀ ਕਰ ਰਹੇ ਹੋ ਬਹਿਸਵਾਜੀ ਨੇ ਮੈਨੂੰ ਕਾਰਨ ਦੱਸੋ ਕਿਉਂ ਪੜੀਏ ਕੀ ਕੁਰਬਾਨੀ ਦਿੱਤੀਆਂ ਨੇ ਧਿਆਨ ਦਿਓ ਮੈਨੂੰ ਦਿਓ ਤੁਸੀਂ ਤਾਂ ਬਹਿਸਵਾਜੀ ਕਰ ਰਹੇ ਹੋ ਤੁਸੀਂ ਪਰਮਾ ਪਰਮਾ ਰਹੇ ਹੋ ਲੋਕਾਂ ਨੂੰ ਤੁਸੀਂ ਪਰਮਾ ਰਹੇ ਹੋ ਕਿਉਂ ਦਰ ਪ੍ਰਮਾਣ ਹੀ ਰਹੇ ਆ ਨਿੱਕੇ ਨਿੱਕੇ ਨਿਆਣੇ ਵਿਖਾएंगे ਆ ਜਵਾਗੜੀਆਂ ਕਿਤਾਬਾਂ ਬਣਦੀਆਂ ਥੋਡੀਆਂ ਆ ਇਹ ਕਿਉਂ ਛਾਨਸਤਾਲ ਤੋਂ ਵੱਡ ਤੁਸੀਂ ਇਹਨਾਂ ਨੂੰ ਬਾਲ ਮਜ਼ਦੂਰੀ ਕਰਾ ਰਹੇ ਹੋ ਤੁਹਾਡੇ ਬਾਲ ਮਜ਼ਦੂਰੀ ਦਾ ਪਰਚਾ ਬਣਦਾ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਗੁੰਮਰਾਹ ਕਰਕੇ ਪ੍ਰਚਾਰ ਕਰ ਰਹੇ ਹੋ ਦਿਖਾ ਦਿਨੇ ਪਰਮਿਸ਼ਨ ਦਿਖਾ ਦਿਨੇ ਪਰਮਿਸ਼ਨ 18 17 ਸਾਲ ਤੋਂ ਘੱਟ ਜਿਹਾਂ ਕੰਮ ਤੁਸੀਂ ਪ੍ਰਮੋਟ ਕਰੋਗੇ ਕੀ ਪਰਮਿਸ਼ਨ ਹੈ ਨਹੀਂ ਤੁਹਾਡੇ ਕੋਲ ਬੱਚੇ ਤਾਂ ਸਾਡੇ ਨਾਲ ਹੀ ਹੋਣਗੇ ਉਹ ਘਰੇ ਥੋੜੀ ਬੱਚੇ ਕਿਤਾਬਾਂ ਬਣ ਰਿਹਾ ਉੱਥੋਂ ਜਾ ਕੇ ਉੱਤਕ ਨਹੀਂ ਬੱਚਾ ਕੋਈ ਨਹੀਂ ਬੰਨ ਰਿਹਾ ਬੱਚੇ ਇੱਥੇ ਹੀ ਆ ਸਾਰਾ ਕੁਝ ਰਿਕਾਰਡ ਆ ਮੈਂ ਦੋ ਜਣਾਂ ਦਾ ਦੇਖ ਰਿਹਾ ਤੁਹਾਨੂੰ ਤੁਸੀਂ ਇਹ ਚੀਜ਼ਾਂ ਨੂੰ ਤੁਸੀਂ ਪਖੰਡ ਬਣਾ ਰੱਖਿਆ ਤੁਸੀਂ ਆ ਲਾਇਆ ਆ ਸਕੈਨ ਲਾਇਆ ਤੁਸੀਂ ਆਹ ਰਾਮ ਸੰਤ ਰਾਮ ਪਾੜ ਜੀ ਮਹਾਰਾਜ ਇਹਦੇ ਨਾਲ ਜੁੜੋ ਆਹ ਜਿਹੜਾ ਆਹ ਆ ਕਦਮਾ ਅਸਟਾਰ ਲਾਇਆ ਤੁਸੀਂ ਆ ਕਿਸੇ ਕੋ ਕੁੜੀ ਦੀ ਉਮਰ ਹੈ 18 ਪਲੱਸ ਦੱਸੋ ਗਲਤ ਕੀ ਕਰ ਰਹੇ ਆ ਮੈਨੂੰ ਇਹ ਤਾਂ ਦੱਸੋ ਨਾ ਤੁਸੀਂ ਲੋਕਾਂ ਦਾ ਗਲਤ ਕੀ ਕਰ ਰਹੇ ਆ ਇਹ ਬੰਦੇ ਦੀ ਇੱਕ ਕੁਰਬਾਨੀ ਕੀ ਆ ਕੁਰਬਾਨੀ ਇਹ ਤਹਿਜ ਮੁਕਤ ਵਿਆਹ ਕਰਾ ਰਿਹਾ ਹੈ ਬਲਾਗਰ ਨੂੰ দান ਕਰ ਰਿਹਾ ਹੈ ਕੀ দান ਕਰ ਰਿਹਾ ਕਿਹਨੂੰ দান ਕੀਤਾ ਮੈਨੂੰ ਦਿਖਾ ਨਾ ਵੀ ਆ ਬੰਦੇ ਨੇ দান ਕੀਤਾ ਇਹਨੂੰ দান ਕੀਤਾ ਇਹਨੂੰ ਕੀਤਾ ਇੱਕ ਬੰਦਾ ਦਿਖਾਓ 10 11 ਨੂੰ ਖਮਾਣ ਆ ਜੀ ਮੈਂ ਖਮਾਣੋ ਮੈਂ ਕਿਉਂ ਆਣਾ ਉੱਥੇ ਹੀ ਆ ਪਰ ਹੁਣ ਹਾਂਜੀ ਸੜਕ ਤੇ ਤਾਂ ਕੰਮ ਨਹੀਂ ਹੋ ਰਿਹਾ ਅੱਛਾ ਸਰ ਕੀ ਮਤਲਬ ਪੁੱਛਦੀ ਆ ਜੀ ਆਨਲਾਈਨ ਆ ਮੈਂ ਗੂਗਲ ਹੀ ਕੀਤਾ ਵੀ ਇਹ ਤੇ ਆ ਪਰਚੇ ਨਿਕਲ ਕੇ ਆ ਗਏ ਵੀ ਇੰਨੇ ਪਰਚੇ ਆ ਇੰਨੀ ਇਹ ਡਾਂਗ ਫਿਰੀ ਉੱਥੋਂ ਹੀ ਭੱਜਿਆ Google ਹੀ ਕੀਤਾ ਮੈਂ ਇਹ ਕਹਿੰਦੇ ਵੀ ਇਹ ਦੁੱਧ ਨਾਲ ਨਹਾਉਂਦਾ ਉਹ ਦੁੱਧ ਦੀ ਠੀਰ ਬਣਦੀ ਆ ਲੋਕਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਦੇਖਿਆ ਨਾ ਉਹਨਾਂ ਨੂੰ ਫੇਰਾ ਕਹਿੰਦੇ ਹੁਣ ਤੁਸੀਂ ਨਾਲ ਦੇ ਵੀ ਕਹਿੰਦੇ ਵੀ ਚੈੱਕ ਕਰੋ ਮੈਂ ਤਾਂ ਆਨਲਾਈਨ ਚੈੱਕ ਕਰਕੇ ਦੱਸ ਰਿਹਾ ਕਹਿੰਟੋਂ ਤਾਂ ਮੈਂ ਕਹਦਣਾ ਤੁਸੀਂ ਤੁਸੀਂ ਮੈਨੂੰ ਕਹ ਦਿਓ ਅੱਛਾ ਫਿਰ ਤੁਸੀਂ ਕਿਵੇਂ ਕਹਿੰਦੇ ਵੀ ਤੁਸੀਂ ਕਿਵੇਂ ਕਹਿੰਦੇ ਖਮਾਣੋ ਆ ਕੇ ਦੇਖ ਲਿਓ ਕੋਣੀ ਦੰਦ ਦੱਸ ਦਮ ਅੜਦੇ ਅੜਦੇ ਸਰ ਸੁਖ ਜਗਰਾਵਾਂ ਜੀ ਸੜਕੋਂ ਖਾਂਜੀ ਜਗਰਾਉ ਇੱਕੋ ਮਿੰਟ ਹੋਰ ਨਾ ਲਾਈਵ ਚੱਲ ਰਿਹਾ ਦੂਜੇ ਫੋਨ ਤੇ ਇੱਥੇ ਨਾ 5 ਨੰਬਰ ਚੁੰਗੀ ਦੇ ਕਾ ਬਾਬਾ ਰਾਮਪਾਲ ਮਹਾਰਾਜ ਇਹਦੇ ਵਾਲੇ ਆਹ ਵੰਡ ਰਿਹਾ ਸੜਕ ਤੇ ਇਹਨਾਂ ਨੇ ਸਟਾਲ ਲਾਇਆ ਹੋਇਆ ਲੋਕਾਂ ਨੂੰ ਗਮਰਾਹ ਕਰ ਰਿਹਾ ਰੋਕਿਆ ਵੰਡ ਰਿਹਾ 5 ਨੰਬਰ ਚੁੰਗੀ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਬਿਲਕੁਲ 2 ਮਿੰਟ ਹਾਂਜੀ ਪਲੀਜ਼ ਅੱਗੇ ਸਰ ਆ ਫੜਾ ਆ ਫੜੋ ਨਾ ਕੋਈ ਸਾਰੀ ਦੁਨੀਆ ਦੇਖ ਰਹੀ ਆ ਜਾਂ ਤਾਂ ਮੈਨੂੰ ਇਹ ਬੰਦੇ ਦੀ ਕੁਰਬਾਨੀ ਰੱਖ ਦੋ ਕੀ ਆ ਇੱਕ ਵੀ ਰੱਖ ਦੋ ਵੀ ਇਹਨੇ ਬੰਦੇ ਨੇ ਆ ਸਿੱਖਾਂ ਲਈ ਆ ਹਿੰਦੂਆਂ ਲਈ ਆ ਮੁਸਲਮਾਨਾਂ ਲਈ ਆ ਗਰੀਬਾਂ ਲਈ ਆ ਮਜ਼ਦੂਰਾਂ ਲਈ ਕੀਤਾ ਹੋਵੇ ਕੌਣ ਓ ਦੇਖ ਓ ਜਾਂਦੇ ਵਿਖਾ ਉਧਰ ਦਿਖਾ ਦੇਖੋ ਔਰ ਦੇਖੋ ਭਜਾਏ ਸਾਰੇ ਭਜਾ ਦੇ ਭਜਾਏ ਔਰ ਤੁਸੀਂ ਭਜਾਏ ਹੋ ਕਿਨੇ ਭਜਾਤੇ ਮੈਂ ਭਜਾ ਦੇ ਔਰ ਜਿਹੜੇ ਭੇਜੇ ਆਓ ਦੇਖੋ ਉਹ ਭਜਾਤੇ ਓ ਭਜਾਤੇ ਔਰ ਦੇਖ ਜਵਾਬ ਸਾਰੇ ਜਵਾਬ ਭਜਾਤੇ ਸਾਰੇ ਪਿਆਰ ਤੇ ਲਿਖੇ ਇੱਕ ਇੱਕ ਚੀਜ਼ ਵਿੱਚ ਆ ਸਾਈ ਭਾਵੇਂ ਸਾਰੇ ਸਾਈ ਭਾਵੇਂ ਸਾਈ ਕੋਈ ਨਹੀਂ ਬਾਤ ਆ ਕਿਤੇ ਦਾ ਜਵਾਬ ਮੈਂ ਨਹੀਂ ਕਰਨੀ ਮੈਂ ਕਰਨੀ ਨਹੀਂ ਯਾਰ ਮੈਂ ਕਿਉਂ ਕਰਾਂ ਇੱਥੇ ਆ ਕੇ ਕਰੋ ਜਿਹਨੇ ਕਰਨੀ ਸ਼ਾਂਤੀ ਬਣਾ ਕੇ ਰੱਖ ਮੇਰੇ ਨਾਲ ਦੋ ਮਾਰਕਸ ਕਿਹੜਾ ਕਿਸ ਨੇ ਕਾਲੂ ਮੇਰੇ ਨਾਲ ਧਰਮ ਕਿਹੜਾ ਜੀ ਇਹਦਾ ਇੱਕ ਮਿੰਟ ਮੇਰੇ ਕੋਈ ਕਾਰ ਨਹੀਂ ਕੁਝ ਨਹੀਂ ਹੈ ਇੱਕ ਚੀਜ਼ ਨਹੀਂ ਹੈ ਮੈਂ ਕਰਨੀ ਨਹੀਂ ਮੈਂ ਕਰਦੇ ਨਹੀਂ ਮੈਂ ਨਹੀਂ ਕਹਿੰਦਾ ਇੱਥੇ ਆਓ ਇੱਥੇ ਆਓ ਆ ਆ ਬੈਣ ਗੱਲ ਕਰਦੀ ਆ ਵੀਰਾ ਗੱਲ ਕਰਦਾ ਤੁਸੀਂ ਇੱਥੇ ਗੱਲ ਕਰੋ ਜਿਹਨੇ ਕਰਨੀ ਇਹ ਆਪਣੇ ਮਨ ਤੁਸੀਂ ਨਾ ਪਹਿਲਾਂ ਕੀ ਕਰਦਾ ਤੂੰ ਕੌਣ ਹੈ ਤੂੰ ਮੈਨੂੰ ਦੱਸ ਬਾਬੇ ਦੀ ਕੁਰਬਾਨੀ ਕੀ ਆ ਤੁਸੀਂ ਗਮਰਾਹ ਕਰਦੇ ਆ ਲੋਕਾਂ ਨੂੰ ਇਹ ਬਾਬੇ ਦੇ ਦਾੰਦ ਫਰੀ ਪਰਚਾ ਹੋਇਆ ਤੇ ਤੁਸੀਂ ਜੌਂਸ ਕਰਦੇ ਆ ਕਿੰਨੇ ਬੰਦੇ ਖੜੇ ਆ ਤੇਰਾ ਸਾਡੀ ਕੋਈ ਗੱਲ ਨਹੀਂ ਸਾਡਾ ਆ ਬੰਦਾ ਵਾ ਜਿਹੜਾ ਮੇਨ ਆ ਹਾਂ ਦੱਸੋ ਜੀ ਮੈਨੂੰ ਹਾਂ ਦੱਸੋ ਮੈਂ ਲੋਰਚਰ ਕੀਤਾ ਹੋਇਆ ਸਾਰਿਆਂ ਨੂੰ ਹਾਂ ਮੈਂ ਕੀਤਾ ਜੀ ਮੈਂ ਟੌਰਚਰ ਕੀਤਾ ਪ੍ਰੋਬਲਮ ਕੀ ਹੈ ਤੁਸੀਂ ਸਾਰੇ ਪੰਜਾਬ ਨੂੰ ਟੌਰਚਰ ਕਰ ਰਹੇ ਹੋ ਇੱਕ ਚਾਕਲ ਬੰਦਾ ਜਿਹਦੇ ਤੇ ਕ੍ਰਿਮੀਨਲ ਧਾਰਾ ਦੇ ਦਸ ਮਰਚੇ ਆ ਉਹ ਮਹਾਪੁਰਖ ਜਿਵੇਂ ਹੋ ਗਿਆ ਅੱਛਾ ਇੱਕ ਮਿੰਟ ਤੁਸੀਂ ਕਾਹਤ ਗੱਲ ਕਰ ਰਹੇ ਹੋ ਭੈਣ ਮੇਰੀ ਤੇਰੇ ਨਾਲ ਗੱਲ ਤੂੰ ਮੇਰੀ ਭੈਣ ਆ ਪਲੀਜ਼ ਭੈਣ ਦੇਖੋ ਹਰ ਇੱਕ ਧਰਮ ਦਾ ਪ੍ਰਚਾਰ ਕਰਨ ਦਾ ਸਭ ਕਿਹੜਾ ਧਰਮ ਹੈ ਇਹ ਸਭ ਧਰਮਾਂ ਦਾ ਦੇਖ ਲਓ

ਇਹੀ ਜੀ ਗੱਲ ਨਾ ਕਰ ਮੇਰਾ ਨਾਮ ਕੀ ਹੈ ਮੇਰਾ ਨਾਮ ਲੱਜੂ ਪਤਾ ਇੱਕ ਘੰਟਾ ਦਿਓ ਹਾਂ ਜੀ ਸੁਖ ਜਗਰਾਉ ਆਓ ਆਗੇ ਸਾਹਿਬ ਨਹੀਂ ਨਾਮ ਦੱਸ ਦਿਓ ਸੁਖ ਜਗਰਾਉ ਸੁਖ ਜਗਰਾਉ ਹਾਂ ਪਤਾ ਨਾਮ ਇਹੀ ਹੈ ਮੇਰਾ ਨਾਮ ਸੁਖ ਜਗਰਾਉ ਆ ਜੀ ਕਿਉਂ ਆ ਪੱਕਾ ਨਾਮ ਦੱਸ ਦਿਓ ਨਾ ਓਹੀ ਨਾਮ ਮੇਰਾ ਸੁਖ ਜਗਰਾਉ ਆ ਜੀ ਨਹੀਂ ਸਾਰੇ ਖੜੇ ਪੁੱਛ ਲਾ ਕਿਸੇ ਨੂੰ ਵੀ ਕਾ ਡਰਦੇ ਕਾ ਤੂੰ ਮੈਂ ਡਰਦਾ ਹੁੰਦਾ ਹੀ ਪਿਆ ਕੇ ਤੁਹਾਡੇ ਨਾਲ ਬਹਿਸਦਾ ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਵਾ ਗੱਲ ਦਾ ਤੁਸੀਂ ਸਾਰੇ ਰੋਸ਼ਨੀ ਦੇ ਮੇਲੇ ਤੇ ਵਿਚਾਰੇ ਜਿਹੜੇ ਮਜ਼ਦੂਰ ਗਰੀਬ ਉਹ ਆਗੇ ਸਰ ਗਰੀਬ ਬੰਦੇ ਆ ਤੁਸੀਂ ਮਜ਼ਾਕ ਬਣਾਇਆ ਵ ਦਿਖਾਓ ਮੈਨੂੰ ਪਰਮੇਸ਼ਾ ਉਰੇ ਆ ਜਾਓ ਮੋٹے ਇਹਨਾਂ ਨਿਗਰੱਖਣੀ ਆ ਪਰੇ ਹੋ ਜਾ ਜਾਣ ਨਹੀਂ ਦੇਣਾ ਇਹ ਇਹਨਾਂ ਚ ਕੋਈ ਬੰਦਾ ਨਿਕਲੇ ਨਾ ਪਰੇ ਹੋ ਜਾ ਜਿੰਜੂ ਜਿੰਨੇ ਬੰਦੇ ਸੀ ਸਣੀ ਇਧਰ ਉੱਥੇ ਹੋ ਜਾ ਕੋਈ ਬੰਦਾ ਜਾਣ ਨਹੀਂ ਦੇਣਾ ਇਹਨਾਂ ਚ ਆਗੇ ਸਰ ਆਦੇਸ਼ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜੋ ਭਗਵਤ ਗੀਤਾ ਚੋਂ ਪੜੋ ਕੁਰਾਨ ਸ਼ਰੀਫ ਚੋਂ ਪੜੋ ਤੇ ਇਹ ਕੌਣ ਹੈ ਕਹਿੰਦਾ ਇਹਦੀ ਅਸੀਂ ਕਿਉਂ ਮੰਨੀਏ ਹੂ ਇਜ਼ ਦਿਸ ਕੌਣ ਆਇਆ ਬੰਦਾ ਜਿਹਦੇ ਡਾਂਗਾਂ ਪਈਆਂ ਜਿਹੜਾ ਪੁਲਸ ਨੇ ਭਜਾਇਆ ਤੁਸੀਂ ਕਹਿ ਰਹੇ ਹੋ ਪੁਲਿਸ ਨੇ ਉਹ ਪਰਚਾ ਦੇ ਦਾ ਪੁਲਿਸ পাগল ਤੇ ਹੀ ਵਰਦੀ ਆ ਮੈਂ ਤਾਂ ਕਿਹਾ ਨਹੀਂ ਪੁਲਿਸ পাগল ਪਰਚੇ ਤੁਸੀਂ ਕਿਹਾ ਉਹ ਦਿੱਤੇ ਗਏ ਆ ਮੈਂ ਇਹ ਵੀ ਕਿ ਆ ਜਾਂਦੇ ਆ ਜੀ ਹਾਂ ਹਾਂ ਸਰ ਸਾਹਮਣੇ ਖੜਾ ਜੀ ਆਹ ਦੇਖੋ ਸਾਹਮਣੇ ਜਾਈਏ ਉਸਣੀ ਉਹ ਦਾਹ ਨੂੰ ਆਜੋ ਸਰ ਥੋੜਾ ਜਿਹਾ ਜੀ ਆ ਕੱਠੀਆ ਕੀਤਾ ਹੋਇਆ ਸਰ ਥੋੜਾ ਜਿਹਾ ਆਜੋ ਉਹ ਜਾਈਏ ਯਾਰ ਆਦੇ ਸਰ ਹਾਂ ਜੀ ਹਾਂ ਜੀ ਪ੍ਰਚਾਰ ਕਰ ਰਹੇ ਹੋ ਦੱਸੋ ਇਹਨਾਂ ਨੂੰ ਸਰ ਪਰਮਿਸ਼ਨ ਕੀ ਆ ਆ ਬਾਬੇ ਦਾ ਜਿਹਦੇ ਡਾਂਗ ਫਰੀ ਹੈ ਪਰਚੇ ਨੇ ਆ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ 17 ਸਾਲ ਤੋਂ ਘੱਟ ਅੰਦਰ ਬੱਚੀਆਂ ਨੇ ਸਾਰੀਆਂ ਉਹ ਆਗੇ ਸਾਰ ਅੱਗ ਜਾਣ ਯਾਰ ਆ ਜੋ ਸਰ ਇੱਕ ਮਿੰਟ ਲਈ ਲਾ ਲੋ ਸਾਈਡ ਤੇ ਪਲੀਜ਼ ਆ ਦੇਖੋ ਜੀ ਆ ਸਾਰੇ ਆ 17 ਸਾਲ ਦੀਆਂ ਬੱਚੀਆਂ ਅੰਦਰ ਘੱਟੋ ਘੱਟ 50 ਬੱਚੇ ਉਥੋਂ ਲੈ ਕੇ ਉਹਦਾ ਕਿਹਨਾਂ ਤੋਂ ਕਦਮਾਂ ਵਕਵਾ ਰਹੇ ਆ ਅਰੇ ਭਜਾ ਦੇ ਸਾਰੇ ਨਾਲ ਜਵਾਬ ਕਰਦੇ ਹੁਣ ਮੈਂ ਆਇਆ ਆ ਆ ਸਾਰੀਆਂ ਆ ਬਾਉ ਜੀ ਮੈਂ ਨਾ ਉਹ ਦੋ ਖੜੇ ਆ ਤੇ ਬਾਬੇ ਦਾ ਪ੍ਰਚਾਰ ਤੁਸੀਂ ਕਿਸ ਬੇਸ ਤੇ ਕਰ ਰਹੇ ਮੈਨੂੰ ਦੱਸਤਾ ਦਿਓ ਸਰ ਸਰ 18 ਸਾਲ ਤੋਂ ਘੱਟ ਬੱਚੀਆਂ ਅੰਦਰ ਸਾਰੀਆਂ ਉਹ ਤੋਂ ਲੈ ਕੇ ਬਾਲ ਮਜ਼ਦੂਰੀ 20 ਰੁਪਏ ਨੂੰ ਕਿਤਾਬਾਂ ਵੇਚ ਰਹੀਆਂ ਗੁੰਮਰਾਹ ਕਰਨ ਪ੍ਰਚਾਰ ਕਰ ਰਹੇ ਆ ਆ ਜਿਹੜਾ ਰਾਮਪਾਲ ਕੀ ਇਹਨਾਂ ਕੋਈ ਪਰਮਿਸ਼ਨ ਨਾਲ ਤੁਸੀਂ ਕਿਤਾਬਾਂ ਵੰਡ ਰਹੇ ਹੋ ਸਾਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਰੋਸ਼ਨੀ ਦੇ ਮੇਲੇ ਤੇ ਸਾਰੇ ਪੰਜਾਬ ਨੂੰ ਅੱਜੇ ਦਿੱਤੀਆਂ ਮਤ कोई परमिशन नहीं सर, सर। देखो कुदा मैं चट रहा हूं देखो सो मान योग मान योग डीएसपी साहब पहुंच चुके हैं मैं उन्होंने बेनती की आओ वेरीफाई कर किया जा रहा है एस एच ओ दसो जी आके जवाब दो ईन ख्याल रखिए उन्होंने ਉਹ ਹੈਗੇ ਜਾਣੇ ਨਹੀਂ ਚਾਹੀਦੇ ਦੋ ਬੰਦੇ ਸੋ ਵੈਰੀਫਾਈ ਕੀਤਾ ਜਾ ਰਿਹਾ ਜੀ ਪੁਲਿਸ ਵੱਲੋਂ ਤੁਸੀਂ ਦੇਖ ਰਹੇ ਹੋ ਕੀ ਪਰਮਿਸ਼ਨ ਹੈ ਇਹਨਾਂ ਕੋਲੇ ਆ ਦੇਖੋ ਕਿਦਾਂ ਇਸ ਪਾਸੇ ਡਗਾ ਕੇ ਡੇਡੇ ਸਟਾਲ ਲਾ ਕੇ ਇਹਨਾਂ ਨੇ ਆ ਬਾਬੇ ਦਾ ਪ੍ਰਚਾਰ ਕਰ ਰਹੇ ਆ ਗੋਲਾ ਅਵਿਸ਼ਕਾਰ ਫਲਾਣਾ ਅਵਿਸ਼ਕਾਰ ਹਜੇ ਕਹਿੰਦੇ ਅਸੀਂ ਨਸ਼ਾ ਨਸ਼ਾ ਰੋਗ ਮੇਜ ਕੀ ਹਾਲ ਹੈ ਸਰ ਉਹ ਠੀਕ ਹੋ ਸਰ ਡੀਐਸਪੀ ਸਾਹਿਬ ਵੱਲੋਂ ਕਨਫਰਮ ਕੀਤਾ ਜਾ ਰਿਹਾ ਐਸਐਚਓ ਸਿਟੀ ਮੌਕੇ ਤੇ ਮੌਜੂਦ ਨੇ ਤੇ ਇੱਕ ਵਾਰ ਫੇਰ ਦਿਖਾ ਦੇ ਬੱਚੇ ਇਹਨਾਂ ਪਿੱਛੇ ਕਰਕੇ ਸਾਰੇ ਬੱਚੇ ਸਾਰੀ ਅਮੂਰੇ ਸੀ ਬਾਈ ਜੋ ਆ ਕਿੰਨੇ ਭਜਾਇਆ ਇਥੋਂ ਆਇਓ ਚਲੋ ਪ੍ਰਾਕਿਰਤ ਨੂੰ ਉਹਨੂੰ ਲੁਕਾਇਆ ਗਿਆ ਜੀ ਇਹਨਾਂ ਦੇ ਸਾਰੇ ਕੰਮ ਕਰ ਲੈ ਲੱਗ ਪਏ ਆ ਤੇ ਆਪਣਾ ਇੱਥੇ ਬਿਗੇ ਨੇ ਪਾਰੀ ਡਰ ਤੇ ਪਾਧੀਆ ਪਾਸਾ ਇਹਨਾਂ ਦੀ ਹੋ ਜੀ ਇਹਨਾਂ ਦੀ ਹੋ ਜੀ ਸੋ ਮੌਕੇ ਤੇ ਡੀਐਸਪੀ ਜਗਰਾਉ ਐਸਐਚਓ ਸਿਟੀ ਸੋ ਪੁਲਿਸ ਦੀ ਮਦਦ ਦੇ ਨਾਲ ਇਹਦਾ ਜਿਹੜਾ ਟਕਮਾਂਜੇ ਨਾਲ ਸ਼ੁਰੂ ਕੀਤਾ ਸੀ ਇਹ ਚੱਕਵਾ ਦਿੱਤਾ ਸੋ ਪੰਜਾਬੀਓ ਜਿੱਥੇ ਵੀ ਇਦਾਂ ਦਾ ਕੋਈ ਇਹ ਗਮਰਾਹਕੁਨ ਪ੍ਰਚਾਰ ਕਰਦੇ ਆ ਇਹਨਾਂ ਨੂੰ ਇਹਨਾਂ ਨੂੰ ਬੰਦਿਆਂ ਨੂੰ ਕਹੋ ਇਹਨਾਂ ਦੇ ਕਾਨੂੰਨੀ ਕਾਰਵਾਈ ਕਰੋ ਕਿਉਂਕਿ ਇਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ ਆ ਜਿਹੜੇ ਸਾਡਾ ਗਰੀਬ ਵਰਗ ਹੈ ਮਜ਼ਦੂਰ ਵੀਰ ਹੈ ਉਹਨਾਂ ਨੂੰ ਜਾਣਬੁੱਝ ਕੇ ਇਹ ਆਪਦੇ ਨਾਲ ਜੋੜ ਕੇ ਇਹ ਗਮਰਾਹ ਕਰਨ ਪ੍ਰਚਾਰ ਕਰਦੇ ਆ ਭਾਈ ਤੁਸੀਂ ਆਪਾਂ ਚੱਲੀਏ ਸਾਰੇ ਸੰਗਤ ਆਪਾਂ ਉਰੇ ਹੋ ਜਾ ਥੋੜਾ ਜਿਹਾ ਕਿਉਂਕਿ ਫਿਰ ਟ੍ਰੈਫਿਕ ਜਿ ਵਿਗੜਨ ਪੈਂਦਾ ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਜਿਹੜੇ ਸਿੱਖ ਨੇ ਦਾੜੀਆਂ ਵਾਲੇ ਉਹ ਵੀ ਇਸ ਚੀਜ਼ ਨੂੰ ਕਰ ਰਹੇ ਆ ਤੇ ਡੀਐਸਪੀ ਸਾਹਿਬ ਕਾਰਵਾਈ ਕਰ ਰਹੇ ਨੇ ਵੱਡੀ ਦੁਕਾਨ ਆ ਤੂੰ ਮੇਰਾ ਭਰਾ ਮੈਂ ਨਹੀਂ ਨਹੀਂ ਪਹਿਲਾਂ ਪਹਿਲਾਂ ਕਿਨੇ ਰੈਂਟ ਦਿੱਤੀ ਕੋਈ ਨਹੀਂ ਕੋਈ ਰੈਂਟ ਨਹੀਂ ਫਿਰ ਕਿਉਂ ਦਿੱਤੀ ਆ ਇਹ ਤਾਂ ਬਾਹਰ ਬੈਠੇ ਜੋ ਆਪਣੇ ਮਹੱਲੇ ਦਾ ਹੀ ਆ ਇਹ ਮਹੱਲੇ ਦਾ ਰਵੇ ਪ੍ਰਚਾਰ ਦੇਤੀ ਕਰ ਰਿਹਾ ਉਹ ਤੈਨੂੰ ਪਤਾ ਬਾਬੇ ਦਾ ਰਾਮਪਾਲ ਦਾ ਗੂਗਲ ਕੀਤਾ ਉਥੇ ਪਰਚੇ ਆ ਇਹੋ ਜੀ ਧਾਰਾ ਦਾ ਤੇ ਪਹਿਲਾਂ ਨਾਉਂਦਾ ਉਹ ਦੁੱਧ ਦੀ ਕੀਰ ਖਵਾਉਂਦਾ ਨਾ ਨਾ ਹੁਣ ਤੂੰ ਮੇਰਾ ਬਾਬਾ ਕਰ ਕਿੰਨੇ ਟਾਈਮ ਚ ਖਾਲੀ ਕਰਾਉਣਾ ਬਾ ਘੰਟੇ ਸਾਰੀ ਦੁਨੀਆ ਦੇਖ ਰਹੀ ਹੈ ਤੈਨੂੰ ਘੰਟੇ ਚ ਖਾਲੀ ਇਹ ਭਰਾ ਹੈ ਸਾਡਾ ਇਹਦਾ ਕਸੂਰ ਨਹੀਂ ਹੈ ਕਹਿੰਦਾ ਮੈਨੂੰ ਪਤਾ ਨਹੀਂ ਸੀ ਆਈ ਅੱਜ ਆ ਜਾ ਬੰਨੇ ਅੰਦਰ ਨਾ ਮੈਂ ਮੈਂ ਆ ਜਾ ਲੋ ਜੀ ਕਿਹੜਾ ਇਹ ਗੁੰਮਰਾਹਕੁੰਨ ਪ੍ਰਚਾਰ ਜਿਹੜਾ ਬਾਬੇ ਰਾਮਪਾਲ ਦਾ ਕੀਤਾ ਜਾ ਰਿਹਾ ਸੀ ਇਹ ਬੰਦ ਕਰਵਾ ਦਿੱਤਾ ਗਿਆ ਤੁਹਾਡੇ ਵੀ ਪਿੰਡਾਂ ਜਾਂ ਸ਼ਹਿਰਾਂ ਚ ਕਿਤੇ ਵੀ ਅਜਿਹੇ ਦਿਖਾਇਦਰ ਤੇ ਜਿਹੜੇ ਕਰਦੇ ਆ ਇਹਨਾਂ ਨੂੰ ਚਕਵਾਓ ਇਹੋ ਜਿਹਾ ਬਾਬੇ ਦਾ ਕਿਤੇ ਪ੍ਰਚਾਰ ਨਹੀਂ ਹੋਣ ਦੇਣਾ ਜਿਹੜਾ ਜਿਹੜੇ ਗਲਤ ਨੇ ਸੋ ਧੰਨਵਾਦ ਸਤਿ ਸ਼੍ਰੀ ਅਕਾਲ